ਅਮਰੀਕਾ ਦੇ ਵਿੱਚ ਯੂਨੀਵਰਸਿਟੀ ਆਫ ਖਾਲਸਾ ਖੋਲਣ ਬਾਰੇ ਇੱਕ ਜਥੇਬੰਦੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਪਹੁੰਚ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਯੂਨੀਵਰਸਿਟੀ ਆਫ ਖਾਲਸਾ ਅਕਾਲ ਤਖਤ ਦੇ ਹੁਕਮਾਂ ਤੇ ਚੱਲੇਗੀ ਅਤੇ ਵਾਈਸ ਚਾਂਸਲਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਇਆ ਕਰਨਗੇ।
As a finance specialist, business consultant ਕੰਮ ਕਰਦਾ।
ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੋ, ਕੀ ਮੁੱਦਾ ਲੈ ਕੇ ਪਹੁੰਚੇ ਸਭ ਤੋਂ ਪਹਿਲਾਂ?
ਇੱਥੇ ਅਸੀਂ ਦੋ ਮੁੱਦੇ ਲੈ ਕੇ ਪਹੁੰਚੇ ਹਾਂ ਜੀ। ਇੱਕ ਯੂਨੀਵਰਸਿਟੀ ਆਫ ਖਾਲਸਾ ਦਾ, ਜਿਹੜੀ ਕਿ ਪੰਥ ਦੀ ਬੜੇ ਚਿਰ ਤੋਂ ਮੰਗ ਹੈ, ਕੋਸ਼ਿਸ਼ਾਂ ਸਮੇਂ-ਸਮੇਂ ਤੇ ਹੁੰਦੀਆਂ ਰਹੀਆਂ, ਬਟ ਕਈ ਕਾਰਨਾਂ ਦਾ ਕਰਕੇ ਕਾਮਯਾਬ ਨਹੀਂ ਹੋਈਆਂ। ਹੁਣ ਉਹੀ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ ਕਿ ਯੂਨੀਵਰਸਿਟੀ ਆਫ ਖਾਲਸਾ, ਜਿਹਦੇ ਅੰਡਰ ਕੇ ਕੱਲ ਨੂੰ ਅਸੀਂ ਸਿੱਖ ਬੋਰਡ ਵੀ ਬਣਾਵਾਂਗੇ, ਜਿਵੇਂ ਐਜੂਕੇਸ਼ਨ ਬੋਰਡ ਹੁੰਦੇ ਨੇ ਜੀ, ਸਰਟੀਫਿਕੇਸ਼ਨ ਹੁੰਦੀਆਂ ਨੇ, ਅਕੈਡਮਿਕ ਕ੍ਰੈਡੈਂਸ਼ੀਅਲਸ ਹੁੰਦੇ ਨੇ, ਉਹ ਯੂ ਐਸ ਦੀ ਧਰਤੀ ਤੋਂ ਚਲਾਈ ਜਾਊਗੀ। ਬਟ ਉਹਦਾ ਜਿਹੜਾ ਅਸੀਂ ਚਾਂਸਲਰ ਰੱਖ ਰਹੇ ਹਾਂ ਨਾ ਜੀ ਜੀ ਜਿਹੜਾ ਸਦਾ ਹੀ ਰਹੇਗਾ, ਉਹ ਜਿਹੜਾ ਵੀ ਮੌਜੂਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੋਏਗਾ, ਚਾਂਸਲਰ ਹੋਏਗਾ ਜੀ, ਤੇ ਵਾਈਸ ਚਾਂਸਲਰ ਜਿਹੜਾ ਆ ਉਹ ਜਿਹੜੀ ਵੀ ਅਕੈਡਮਿਕ ਫੀਲਡ ਦੇ ਵਿੱਚ ਕੁਆਲੀਫਿਕੇਸ਼ਨ ਹੋਊਗੀ, ਉਹਨੂੰ ਰੱਖਿਆ ਜਾਊਗਾ।
ਡਾਕਟਰ ਸਤਪ੍ਰੀਤ ਸਿੰਘ ਜੀ ਵੱਲੋਂ ਜੋ ਉਪਰਾਲਾ ਅਮਰੀਕਾ ਦੇ ਵਿੱਚ ਜੀ ਖਾਲਸਾ ਯੂਨੀਵਰਸਿਟੀ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਦੇਵ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਸੰਚਾਲਨ ਕੀਤਾ ਜਾ ਰਿਹਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਮਾਨਯੋਗ ਪ੍ਰਧਾਨ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਅੱਜ ਉਹਨਾਂ ਨੂੰ ਮਿਲੇ ਸਨ ਪਿਛਲੇ ਹਫਤੇ ਆ ਕੇ, ਤੇ ਉਹਨਾਂ ਨਾਲ ਸਾਰੀ ਗੱਲਬਾਤ ਹੋਈ ਸੀ। ਉਹਨਾਂ ਵੱਲੋਂ ਵੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਹੜੀ ਉਹ ਪ੍ਰਵਾਨਗੀ ਇਹਨਾਂ ਗੁਰਦੁਆਰਾ ਸਾਹਿਬ ਅਤੇ ਯੂਨੀਵਰਸਿਟੀ ਨੂੰ ਦੇ ਦਿੱਤੀ ਗਈ ਹੈ ਅਤੇ ਸ਼ਲਾਘਾ ਵੀ ਕੀਤੀ ਹੈ। ਅਤੇ ਜਿਹੜੀ ਮ, ਯੂਨੀਵਰਸਿਟੀ ਆ ਤੇ ਗੁਰਦੁਆਰਾ ਸਾਹਿਬ ਆ, ਉਹ ਅਮਰੀਕਾ ਦੀ ਗਵਰਨਮੈਂਟ ਵੱਲੋਂ ਵੀ ਉਹਨਾਂ ਨੂੰ ਜਿਹੜੀ ਉਹ ਪ੍ਰਵਾਨਗੀ ਦੇ ਦਿੱਤੀ ਹੈ।